ਹਾਂਜੀ ਸਤਿ ਸ੍ਰੀ ਅਕਾਲ ਬਹੁਤ ਭੈਣਾਂ ਦੇ ਮੈਨੂੰ ਫੋਨ ਆਏ ਨੇ ਕਹਿੰਦੀ ਵੀ ਦੀਦੀ ਸਾਡੇ ਨਾਲ ਫਰਾਡ ਹੋ ਗਿਆ 5-4000 ਰੁਪਿਆ ਹਰੇਕ ਤੋਂ ਪਵਾ ਲੈਂਦੇ ਨੇ ਤੇ ਕਿਸੇ ਤੋਂ 5000 ਪਵਾ ਲੈਂਦੇ ਨੇ ਕਿਸੇ ਤੋਂ 6000 ਪਵਾ ਲੈਂਦੇ ਨੇ 9 ਅਗਲਾ ਮੇਰਾ ਲੌਂਦਾ ਅਗਲਾ ਕਹਿੰਦਾ ਤੈ ਸਾਨੂੰ ਸਤ ਪੈਸੇ ਪਵਾ ਲੈ ਕਬੀਰ ਦਾ ਫੋਨ ਆਇਆ ਕਹਿੰਦਾ 8000 ਰੁਪਿਆ ਪਹਿਲਾਂ ਪਵਾ ਲਿਆ ਮੈਸੇਜ ਆਇਆ ਇੱਥੇ ਮੈਸੇਜ ਤੇ ਵੀ 8000 ਪਵਾ ਲਿਆ ਕਿਉਂਕਿ ਮੈਂ ਕਿਸੇ ਤੋਂ ਪਹਿਲਾਂ ਕੋਈ ਪੈਸਾ ਨਹੀਂ ਲੈਂਦੀ ਆ ਪਰ ਰਿਸ਼ਤਾ ਕਰਾਏ ਵੀ ਨਾ ਕੋਈ ਕਿਸੇ ਤੋਂ ਪੈਸਾ ਨਹੀਂ ਲੈਂਦੇ ਹੈਗੇ ਤੇ ਮੈਂ ਐਡੀ ਕੌਣ ਲੱਗੇ ਗਾਲਾਂ ਕੱਢ ਤੇ ਮੈਂ ਹੁਣ ਜਿਹੜੀ ਪੈਸੇ ਪਵਾਉਂਦੀ ਐ ਖਰੀ ਕੋਣਾ ਕੁੜੀ ਐ ਜਾਂ ਮੁੰਡਾ ਆਪਾਂ ਨਹੀਂ ਪਤਾ ਕਿਉਂਕਿ ਉਹਨੇ ਮੇਰੀ ਤਾਂ ਐਡੀ ਬਣਾਈ ਹੋਈ ਐ ਮੇਰੀ ਵੀਡੀਓ ਚਲਦੀਆਂ ਨੇ ਉਹਦੇ ਉੱਤੇ ਠੀਕ ਐ ਨੰਬਰ ਆਵਦਾ ਦੇ ਦਿੰਦੀ ਐ ਤੇ ਮੈਂ ਸੋਨੂੰ ਇੱਥੇ ਐਡੀ ਮੈਂਸ਼ਨ ਕਰਨ ਲੱਗੀ ਐ ਠੀਕ ਐ ਜਿੰਨੀਆਂ ਗਾਲਾਂ ਹੋ ਸਕਦੀਆਂ ਨੇ ਉਹਨੀਆਂ ਗਾਲਾਂ ਕੱਢਿਓ ਠੀਕ ਐ ਫਰੇਕ ਇਹਨੂੰ ਕੁੱਤੀ ਦੀ ਵੀ ਮੈਨੂੰ ਫੋਨ ਲਾਇਓ ਬੰਦਾ ਖਾਣੀ ਤੀਨੀ ਐ ਫਰੇਕ ਜਾਣਾ ਇਹਨੂੰ ਫੋਨ ਲਾਇਓ ਜਿੰਨਿਆਂ ਨਾਲ ਇਹਨੇ ਲੋ ਫਰਾਡ ਕਰਿਆ ਬਰਬਾਦੀ ਕਰਿਆ ਸਭ ਦੀ ਤੇ ਇਹ ਆਈਡੀ ਵਾਲਾ ਜੀ ਮੈਂ ਮਤਲਬ ਤੁਹਾਨੂੰ ਇੱਥੇ ਮੈਂਸ਼ਨ ਕਰੂੰਗੀ ਤੇ ਇਹ ਆਈਡੀ ਦੇਖ ਕੇ ਇਹਦੇ ਤੇ ਨੰਬਰ ਦਿੱਤਾ ਹੋਇਆ ਫੋਨ ਨੰਬਰ ਜਿੰਨੀਆਂ ਹੋ ਸਕਦੀਆਂ ਨੇ ਜਿਹਹ ਜਿਹਾਂ ਗਾਲਾਂ ਤੁਹਾਨੂੰ ਆਉਂਦੀਆਂ ਨੇ ਵੀ ਉਹ ਤੁਸੀਂ ਕੱਢੋ ਮੇਰੀ ਮਦਦ ਕਰੋ ਕਿਉਂਕਿ ਅਗਲੇ ਨੂੰ ਐ ਲੱਗਦਾ ਵੀ ਖਾਣੀ ਰੁਪਿੰਦਰ ਪੈਸੇ ਖਵਾਈ ਜਾਂਦੀ ਆ ਆਪਣਾ ਕੋਈ 1 ਰੁਪਿਆ ਪਹਿਲਾਂ ਨਹੀਂ ਖਵਾਉਂਦੀ ਮੈਂ ਮੈਂ ਰਿਸ਼ਤੇ ਤੋਂ ਕਰਾਉਣ ਤੋਂ ਬਾਅਦ ਵਿਆਹ ਤੋਂ ਬਾਅਦ ਜਿੰਨੀ ਫੀਸ ਹੁੰਦੀ ਆ ਆਪਾਂ ਲੈ ਲਈਦੀ ਆ ਪਹਿਲਾਂ 1 ਰੁਪਿਆ ਨਹੀਂ ਖਵਾਉਂਦੀ ਮੈਂਸ਼ਨ ਕਰਦੀਆਂ ਗਾਲਾਂ ਕੱਢੋ ਹਾਂਜੀ ਸਸਰੀ ਕਾਲ ਮੈਂ ਥੋੜੀ ਆਪਣੀ ਰੁਪਿੰਦਰ ਜਿਹੜੀ ਇਹ ਵੀਡੀਓ ਮੈਂ ਪਾਈ ਐ ਸੋਨੂੰ ਇਹ ਥੋੜੇ خاطر ਕਿਸੇ ਖਾਤਰ ਨਹੀਂ ਹੈਗੀ ਠੀਕ ਹੈ ਤੇ ਮੈਂ ਹੱਥ ਬਨ ਕੇ ਮਾਫੀ ਮੰਗਦੀ ਆਂ ਵੀ ਜੇ ਇਹਦੇ ਵਿੱਚ ਮੇਤੋ ਕੋਈ ਗਲਤ ਨਿਕਲ ਗਈ ਇੱਥੇ ਕੋਈ ਇੰਦਰਜੀਤ ਤਰਾਸੀ ਹੈ ਇੰਦਰਜੀਤ ਤਰਾਸੀ ਹਾਂ ਕੁੱਤਿਆ ਤੈਨੂੰ ਹੀ ਕਹਨੀ ਆਂ ਹਰਾਮਜਾਦੇ ਧਿਆਨ ਨਾਲ ਸੁਣ ਮੇਰੀ ਗੱਲ ਇੱਥੇ ਨਾ ਮੇਰੇ ਰਾਤ ਮੁੰਡੇ ਨਾਲ ਮੈਂ ਵੀਡੀਓ ਪਾਈ ਐ ਮੇਰੇ ਬੱਚੇ ਨਾਲ ਤੇ ਮੇਰੇ ਬੱਚੇ ਦੀ ਵੀਡੀਓ ਦੇ ਮੂਹਰੇ ਨੇ ਲਿਖਿਆ ਕਤੀੜ ਜਾ ਤਾਂ ਤੇਰੀ ਮਾਂ ਨੇ ਤੈਨੂੰ ਕਤੀੜ ਜੰਮਿਆ ਹੋਊਗਾ ਤੇਰੀ ਮਾਂ ਨੇ ਕਤੀੜ ਜੰਮਿਆ ਹੋਊਗਾ ਜਾਂ ਫਿਰ ਛੋਡੇ ਲਾਣੇ 'ਚ ਸਾਰਾ ਕਤੀੜ ਹੋਊਗਾ ਤਾਂ ਕਰਕੇ ਤੈਂ ਮੇਰੇ ਬੱਚੇ ਦੀ ਵੀਡੀਓ ਤੇ ਆ ਕੇ ਕਤੀੜ ਕੇ ਹੈ ਮੈਂ ਬਿਨਾਂ ਸਬੂਤ ਤੋਂ ਗੱਲ ਨਹੀਂ ਕਰਦੀ ਇੱਥੇ ਮੈਂ ਮਤਲਬ ਇਹਦਾ ਸਕਰੀਨਸ਼ਾਟ ਪਾਉਣ ਲੱਗੀ ਐ ਇਹ ਜੇ ਕੰਜਰ ਬੰਦੇ ਮੇਰੀ ਆਈਡੀ ਤੋਂ ਦੂਰ ਰਿਹਾ ਕਰੋ ਤੈਨੂੰ ਮੈਂ ਦੱਸਦਾ ਮੁੜ ਕੇ ਤੇਰਾ ਇਹ ਜਿਆ ਕਟਿਆ ਕਮੈਂਟ ਆ ਗਿਆ ਨਾ ਤੇਰਾ ਜਰੂਰ ਕੱਢ ਦੂ ਮੈਂ ਜਿੱਥੇ ਵੀ ਹੋਇਆ ਆਰਾਮ ਜਿਆ ਹਾਂਜੀ ਸਸਰੀ ਕੱਲ ਮੈਂ ਸੋਡੀ ਆਪਣੀ ਰਪਿੰਦਰ ਤੇ ਆਪਣੇ ਕੋਲੇ ਆਈ ਐ ਜੀ ਕੁੜੀ ਕੁੜੀ ਕੋਲੇ ਹੈਗਾ 7 ਸਾਲ ਦਾ ਮੁੰਡਾ ਤੇ ਆਪਾਂ ਨੂੰ 5 ਤੇ 6 ਕਿਲਿਆਂ ਦੇ ਵਿੱਚ ਮੁੰਡਾ ਚਾਹੀਦਾ ਮਾਨਸਾ ਜਾਂ ਬਠਿੰਡਾ ਦੇ ਵਿੱਚ ਧਿਆਨ ਨਾਲ ਸੁਣ ਲਓ ਜੀ ਮਾਨਸਾ ਜਾਂ ਬਠਿੰਡਾ ਦੇ ਵਿੱਚ ਹੀ ਆਪਾਂ ਨੂੰ ਮੁੰਡਾ ਚਾਹੀਦਾ ਕੁੜੀ ਦੀ ਉਮਰ ਹੈਗੀ ਐ 33 ਸਾਲ ਵੀਡੀਓ ਨੂੰ ਕਰ ਦਿਓ ਦਬਕੇ ਸ਼ੇਅਰ ਤਾਂ ਕਿ ਇਸ ਭੈਣ ਨੂੰ ਇਸ ਦਾ ਜੀਵਨ ਸਾਥੀ ਇਹਨਾਂ ਦੇ ਇਲਾਕੇ ਜੀ ਮਿਲ ਜੇ ਧੰਨਵਾਦ ਜੀ ਹਾਂਜੀ ਸਾਸਤਰੀ ਘਰ ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਈ ਹੈ ਜੀ ਪੰਡਤਾਂ ਦੀ ਕੁੜੀ 29 ਸਾਲ ਉਮਰ ਆ ਭੈਣ ਦੀ ਡਿਵੋਰਸ ਹੋਇਆ ਹੋਇਆ ਗੁੱਡੀ ਆ ਲਵੇ ਤੇ ਗੁੱਡੀ ਉਹਦੇ ਮਤਲਬ ਤੇ ਕੀ ਰੱਖ ਲੈਣਗੇ ਤੇ ਆਪਾਂ ਨੂੰ ਮੁੰਡਾ ਚਾਹੀਦਾ ਪੰਜ ਚਾਰ ਕਿੱਲਾਂ ਦੇ ਵਿੱਚ ਜੇ ਕੋਈ ਮੇਰਾ ਵੀਰ ਭੈਣ ਨੂੰ ਅਪਣਾਉਣਾ ਚਾਹੁੰਦਾ ਹੈ ਤਾਂ ਕੁੜੀ ਨੂੰ ਕਦੇ-ਕਦੇ ਮਤਲਬ ਆਪਦੇ ਲਵੇ ਲੈ ਕੇ ਆਇਆ ਕਰੂਗੀ ਜੇ ਕੋਈ ਕੁੜੀ ਦੇ ਸਮੇਤ ਭੈਣ ਨੂੰ ਕੋਈ ਅਪਣਾਉਣਾ ਚਾਹੁੰਦਾ ਹੈ ਤਾਂ ਮੇਰੇ ਨਾਲ ਸੰਪਰਕ ਜ਼ਰੂਰ ਕਰੋ ਜੀ ਵੀਡੀਓ ਨੂੰ ਦਬਕੇ ਸ਼ੇਅਰ ਕਰ ਦਿਓ ਧੰਨਵਾਦ ਹਾਂਜੀ ਸਤਿ ਸ੍ਰੀ ਅਕਾਲ ਮੈਂ ਤੁਹਾਡੀ ਆਪਣੀ ਰਿਕਰ ਤੇ ਆਪਣੇ ਕੋਲੇ ਆਈ ਆ ਜੀ ਜੱਟਾਂ ਭਰਾਈਆਂ ਦੀ ਕੁੜੀ ਜੱਟ ਭਰਾਈ ਹੁੰਦੇ ਨੇ ਜਿਹੜੇ ਉਹਨਾਂ ਦੀ ਕੁੜੀ ਆਈ ਆ ਆਪਣੇ ਕੋਲੇ ਤੇ ਭੈਣ ਕੈਨੇਡਾ ਦੇ ਵਿੱਚ ਪੀਆਰ ਤੇ ਲੱਗੇ ਹੋਏ ਪੈਸੇ ਜ਼ਰੂਰ ਲੈਣਗੇ ਜੀ ਲੱਗੇ ਹੋਏ ਪੈਸੇ ਜਿਹੜੇ ਕੁੜੀ ਤੇ ਖਰਚਾ ਆਇਆ ਹੋਇਆ ਸਾਰਾ ਲੈਣਗੇ ਘਟੋਕਾ ਟੋ ਉਹਨਾਂ ਦੀ ਡਿਮਾਂਡ ਹੈਗੀ 25 ਤੋਂ 30 ਲੱਖ ਰੁਪਏ ਦੀ ਤੇ ਜਿਹੜਾ ਜਿਹੜਾ ਉਹਨਾਂ ਦੀ ਡਿਮਾਂਡ ਪੂਰੀ ਕਰ ਸਕੂਗਾ ਤੇ ਮੇਰੇ ਨਾਲ ਸੰਪਰਕ ਜ਼ਰੂਰ ਕਰੋ ਵੀਡੀਓ ਨੂੰ ਕਰਦੇ ਹਾਂਜੀ ਸਤਿ ਸ੍ਰੀ ਅਕਾਲ ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਜੱਟਾਂ ਦੀ ਕੁੜੀ ਆਈ ਹੈ ਜੀ ਏਜ ਹੈਗੀ 35 ਸਾਲ ਤੇ ਪੈਣ ਹੈਗੀ ਆ ਮਾਸਟਰਨੀ ਤੇ ਸਰਕਾਰੀ ਟੀਚਰ ਹੈ ਜੀ ਤੇ ਆਪਾਂ ਨੂੰ ਮੁੰਡਾ ਵੀ ਸਰਕਾਰੀ ਟੀਚਰ ਹੀ ਚਾਹੀਦਾ ਭੈਣ ਤੋਂ ਵੱਡਾ ਹੋਵੇ 2-4 ਸਾਲ ਕੋਈ ਚੱਕਰ ਨਹੀਂ ਤੇ ਮੁੰਡਾ ਜੱਟਾਂ ਦਾ ਹੋਵੇ ਘੱਟੋ-ਘੱਟ 5-6 ਕਿੱਲੇ ਮੁੰਡੇ ਦੇ ਖੋਲ ਹੋਣ ਤੇ ਫੇਰ ਭੈਣ ਕੇ ਰਿਸ਼ਤਾ ਕਰ ਦੇਵਾਂਗੇ ਧੂਰੀ ਸੰਗਰੂਰ ਜੇ ਇਧਰ ਮਾਨਸੇ ਮੂਨਸੇ ਕਰਨੀ ਸਾਰੇ ਕਿਤੇ ਕਰ ਦੇਣਗੇ ਧੰਨਵਾਦ ਜੀ ਹਾਂਜੀ ਸਸਰੀ ਕਾਲ ਮੈਂ ਸੋਡੀ ਆਪਣੇ ਰਿਕਨਟਰ ਤੇ ਆਪਣੇ ਕੋਲੇ ਆਇਆ ਹੈ ਫੌਜੀ ਮੁੰਡਾ ਇਧਰ ਮੁੱਲਾਂਪੁਰ ਦਾ ਆਖਾਂਦ ਨਹੀਂ ਉਹ ਤੇ ਉਹਨਾਂ ਨੂੰ ਆਪਦੇ ਇਧਰ ਹੀ ਏਰੀਏ ਦੇ ਵਿੱਚ ਕੁੜੀ ਚਾਹੀਦੀ ਹੈ ਲੁਧਿਆਣਾ ਮੁੱਲਾਂਪੁਰ ਦਾਖਾਂ ਦੇ ਲਾਗੇ ਛਾਗੇ ਤੇ ਜਗਰਾਉਂ ਅੰਮ੍ਰਿਤਗੜ ਮੰਡੀ ਤੇ ਇੱਥੇ ਤੱਕ ਉਹਨਾਂ ਨੂੰ ਗੁੱਡੀ ਚਾਹੀਦੀ ਹੈ ਜੀ ਮੁੰਡਾ 98 ਦਾ ਵਰਨ ਹੈ ਤੇ ਕੁੜੀ ਚਾਹੀਦੀ ਹੈ ਕੋਈ ਮੰਗ ਡਿਮਾਂਡ ਨਹੀਂ ਹੈਗੀ ਵੀਡੀਓ ਨੂੰ ਦਬਕੇ ਸ਼ੇਅਰ ਕਰ ਦਿਓ ਮੁੰਡਾ ਜੱਟਾਂ ਦਾ ਧੰਨਵਾਦ ਹਾਂਜੀ ਸਤਿ ਸ੍ਰੀ ਅਕਾਲ ਮੈਂ ਥੋਡੀ ਆਪਣੀ ਰਪਿੰਦਰ ਤੇ ਆਪਣੇ ਕੋਲੇ ਆਈ ਐ ਇੰਗਲੈਂਡ ਦੀ ਪੀ ਆਰ ਕੁੜੀ ਜੀ ਤੇ ਮੱਝਵੀ ਸਿੰਘਾਂ ਦੀ ਗੁੱਡੀ ਐ ਜੀ ਉਮਰ ਹੈਗੀ ਐ 32 ਸਾਲ ਤੇ ਆਪਾਂ ਨੂੰ ਮੁੰਡਾ ਵੀ ਮੱਝਵੀ ਸਿੰਘਾਂ ਦਾ ਚਾਹੀਦਾ ਜੀ ਐਂਟਰ ਕਾਸਟ ਭੈਣ ਉਹਨਾਂ ਨੇ ਨਹੀਂ ਕਰਨਾ ਤੇ ਕੁੜੀ ਬਿਲਕੁਲ ਕੁਮਾਰੀ ਐ ਜੀ ਤੇ ਆਪਾਂ ਨੂੰ ਮੁੰਡਾ ਚਾਹੀਦਾ ਵਧੀਆ ਤਕੜੇ ਘਰੋਂ ਭੈਣ ਬਹੁਤ ਰਿੱਚ ਫੈਮਿਲੀ ਚੋਂ ਆ ਤੇ ਆਪਾਂ ਨੂੰ ਉਹਨਾਂ ਦੀ ਬਰਾਬਰੀ ਦੇ ਬੰਦੇ ਚਾਹੀਦੇ ਨੇ ਜੀ ਭੈਣ ਇੰਗਲੈਂਡ ਦੇ ਵਿੱਚ ਪੱਕੇ